ਬਟਾਲਾ ਨਗਰ ਨਿਗਮ ਦੇ ਅਧਿਕਾਰੀਆਂ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲੱਗੇ ਇਲਜ਼ਾਮ। ਨਗਰ ਨਿਗਮ ਵੱਲੋਂ ਸੜਕਾਂ ਤੇ ਕੀਤੇ ਨਾਜਾਇਜ਼ ਕਬਜ਼ੇ ਹਟਾਏ ਜਾ ਰਹੇ ਸਨ। ਇਸ ਲੜੀ ਤਹਿਤ ਨਗਰ ਨਿਗਮ ਦੇ ਮੁਲਾਜ਼ਮ ਅਤੇ ਅਧਿਕਾਰੀਆਂ ਦੇ ਵੱਲੋਂ ਗਾਂਧੀ ਕੈਂਪ ਦੇ ਵਿੱਚ ਈ ਰਿਕਸ਼ਾ ਸਟੈਂਡ ਵੀ ਤੋੜਿਆ ਗਿਆ, ਜਿਸ ਤੋਂ ਬਾਅਦ ਈ ਰਿਕਸ਼ਾ ਡਰਾਈਵਰਾਂ ਨੇ ਨਗਰ ਨਿਗਮ ਦੇ ਅਧਿਕਾਰੀਆਂ ਦੇ ਧਾਰਮਿਕ ਫੋਟੋਆਂ ਦੀ ਬੇਅਦਬੀ ਦੇ ਲਾਏ ਇਲਜ਼ਾਮ। ਗੱਲਬਾਤ ਦੌਰਾਨ ਰਿਕਸ਼ਾ ਡਰਾਈਵਰਾਂ ਨੇ ਕਿਹਾ ਕਿ ਸਟੈਂਡ ਦਾ ਉਦਘਾਟਨ ਕੁਝ ਸਮਾਂ ਪਹਿਲਾਂ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਕਰਕੇ ਗਏ ਸਨ ਔਰ ਸਾਡਾ ਸਟੈਂਡ ਇੱਕ ਸਾਈਡ ਤੇ ਸੀ, ਪਰ ਨਗਰ ਨਿਗਮ ਦੇ ਅਧਿਕਾਰੀਆਂ ਨੇ ਸਾਡੇ ਨਾਲ ਨਾਜਾਇਜ਼ ਕੀਤੀ, ਸਾਡਾ ਸਟੈਂਡ ਵੀ ਤੇ ਤੋੜਿਆ, ਪਰ ਸਟੈਂਡ ਤੇ ਲੱਗੇ ਧਾਰਮਿਕ ਚਿੰਨ੍ਹ ਵਾਲੇ ਫੋਟੋਆਂ ਨੂੰ ਵੀ ਮਿੱਟੀ ਵਿੱਚ ਰੋਲਿਆ ਹੈ, ਜੋ ਸਰਾਸਰ ਗਲਤ ਹੈ। ਧਾਰਮਿਕ ਫੋਟੋਆਂ ਦੀ ਕੀਤੀ ਗਈ ਹੈ ਬੇਅਦਬੀ। ਦੂਸਰੇ ਪਾਸੇ ਜਦੋਂ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਮੰਨਿਆ ਕਿ ਉਹਨਾਂ ਦੇ ਮੁਲਾਜ਼ਮਾਂ ਕੋਲੋਂ ਗਲਤੀ ਹੋ ਸਕਦੀ ਹੈ, ਉਹ ਮੌਕੇ ਤੇ ਮੌਜੂਦ ਨਹੀਂ ਸਨ। ਵੇਖੋ TV news india 265 ਲਈ ਬਟਾਲਾ ਤੋਂ ਪੱਤਰਕਾਰ ਜਸਵਿੰਦਰ ਬੇਦੀ ਨਾਲ ਰਣਜੀਤ ਸਿੰਘ ਦੀ ਖਾਸ ਰਿਪੋਰਟ।
JDH fashion, new ਜੰਗੀ ਦੀ ਹੱਟੀ। ਇੱਥੇ lady suit, palazzo suit, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਨਾਂ ਭਾਜੀ ਬਿੱਲੂ ਹੈ।
ਬਿੱਲੂ ਜੀ, ਕੀ ਹੋਇਆ ਹੈ?
ਇਹ ਭਾਜੀ ਇਹੀ ਆਪਣੇ ਈ ਰਿਕਸ਼ਾ ਈ ਰਿਕਸ਼ਾ ਦਾ ਇੱਕ ਛੋਟਾ ਜਿਹਾ ਸਟੈਂਡ ਬਣਾਇਆ ਤਾਂ ਕਿ ਬੰਦੇ 10 ਮਿੰਟ ਆਰਾਮ ਕਰਨਾ ਹੋਏ ਤੇ ਇੱਥੇ ਆਣ ਕੇ ਬੈਠ ਸਕਣ।
ਪੈਰ ਇੱਧਰ ਕਰ ਯਾਰ।
ਇਹਨੂੰ ਕੋਈ ਇਹੀ ਆਪਣੀ ਪ੍ਰਾਪਰਟੀ ਨਹੀਂ ਬਣਾਈ, ਕੋਈ ਤਾਲਾ ਨਹੀਂ ਲਾਇਆ, ਕੋਈ ਲੌਕ ਨਹੀਂ ਲਾਇਆ, ਇਹੀ ਓਪਨ ਰੱਖਿਆ। ਜ਼ਰੂਰੀ ਨਹੀਂ ਕਿ ਈ ਰਿਕਸ਼ਾ ਵਾਲਾ ਹੀ ਬੈਠ ਸਕਦਾ, ਜਿਹੜਾ ਮਰਜ਼ੀ ਆਉਂਦਾ ਜਾਂਦਾ, ਰਾਹ ਜਾਂਦਾ ਮੁਸਾਫਰ ਜਿਹੜਾ ਬੈਠ ਸਕਦਾ, ਘੜੀ 10 ਮਿੰਟ ਆਰਾਮ ਕਰ ਸਕਦਾ। ਸਾਡੇ ਨਾਲ ਕਮੇਟੀ ਵਾਲਿਆਂ ਨੇ ਆਣ ਕੇ ਧੱਕਾ ਕੀਤਾ। ਰੋਡ ਤੇ ਇੰਨਾ ਸਮਾਨ ਲੱਗਾ ਦਾ, ਉਹਨੂੰ ਇਹਨਾਂ ਨੇ ਕੁਝ ਨਹੀਂ ਕਿਹਾ। ਸਾਡੀ ਬੈਕਗ੍ਰਾਉਂਡ ਲੱਗੀ ਦੀ ਆ, ਬੈਕਗ੍ਰਾਉਂਡ ਤੇ ਆਣ ਕੇ ਸਾਡੇ ਨਾਲ ਧੱਕਾ ਕੀਤਾ ਇਹਨਾਂ ਨੇ। ਤੇ ਸਾਡੇ ਹਿੰਦੂ ਧਰਮ ਦੀਆਂ ਇਹਨਾਂ ਨੇ ਵੇਖੋ ਕਿੰਨੀ ਬੇਅਦਬੀ ਕੀਤੀ ਹੈ। ਪਰਿਵਾਰ ਦੀਆਂ, ਸ਼ਿਵ ਪਰਿਵਾਰ ਦੀਆਂ ਫੋਟੋਆਂ ਸੀ ਜਿਹੜੀਆਂ ਇਹਨਾਂ ਨੇ ਪੈਰਾਂ ਦੇ ਵਿੱਚ ਸੁੱਟੀਆਂ ਤੇ ਪੈਰ ਉੱਤੇ ਲੈ ਕੇ ਚੜ੍ਹੇ ਨੇ। ਤੇ ਸਾਨੂੰ ਇਨਸਾਫ ਚਾਹੀਦਾ ਭਾਈ, ਬਸ ਅਸੀਂ ਇਹੀ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਕਿ ਸਾਡੀ ਮਦਦ ਕੀਤੀ ਜਾਏ, ਵੱਧ ਤੋਂ ਵੱਧ ਸਾਡੀ ਮਦਦ ਕਰਨ ਤੇ ਸਾਨੂੰ ਇਨਸਾਫ ਦੇਣ।
ਇਹ ਜਗ੍ਹਾ ਕਿਹਦੀ ਹੈ?
ਇਹ ਜਗ੍ਹਾ ਗੌਰਮੈਂਟ ਹੀ ਹੈ ਜੀ।
ਜਗ੍ਹਾ।
ਕ੍ਰਿਸ਼ਨ ਲਾਲ ਜੀ, ਕੀ ਹੋਇਆ ਦੱਸੋ?
ਵੈਸੇ ਹੀ ਮੈਂ ਆਟੋ ਲਿਆ ਕੇ ਇੱਥੋਂ ਜਾ ਰਿਹਾ ਸੀ ਤੇ ਉਹ ਕਮੇਟੀ ਵਾਲੇ ਆ ਰਹੇ ਸੀ ਇੱਥੇ। ਉਹਨਾਂ ਨੂੰ ਆਪਾਂ ਕਿਹਾ ਵੀ ਕਿ ਸਾਡੇ ਕੈਂਪ ਤੋਂ ਬੈਕ ਸਾਈਡ ਤੇ ਆ, ਰਾਹ ਵਿੱਚ ਨਹੀਂ ਹੈਗੀ, ਉਹਨੂੰ ਰਹਿਣ ਦਿਓ। ਤੇ ਮੈਂ ਆਪਣੇ ਬੰਦਿਆਂ ਨੂੰ ਪੁੱਛਿਆ ਕਿ ਕੀ ਗੱਲ, ਤੇ ਰੋਕੋ। ਉਹ ਕਹਿੰਦੇ ਕਿ ਆਰਡਰ ਆਇਆ ਉਹਨਾਂ ਨੂੰ ਕਿ ਉਹ ਸਟੀਨਾਂ ਵਧਾ ਕੇ ਲਾਈ ਦੀਆਂ ਮੈਂ। ਤੇ ਮੈਂ ਕਿਹਾ ਇਹ ਇਹਦੇ ਪਿੱਛੇ ਆ। ਤੇ ਅਸੀਂ ਉਹਨਾਂ ਨੂੰ ਬਥੇਰਾ ਰੋਕਿਆ, ਨਹੀਂ ਰੁਕੇ ਉਹ। ਉਹ ਸਰਦਾਰ ਨੇ ਕੈਂਚੀ ਫੇਰਤੀ। ਆਪਾਂ ਨੂੰ ਕਿਹਾ ਕਿ ਇਹ ਸੈਰੀ ਭਾਈ ਨੇ ਇੱਥੇ ਆ ਕੇ ਰੇਵਨ ਕੱਟੇ।
ਕੌਣ ਸ਼ਹਿਰੀ ਕੌਣ ਨੇ?
ਸ਼ਹਿਰੀ ਆਪਾਂ ਐਮਐਲਏ ਸਾਹਿਬ। ਉਹਨਾਂ ਨੇ ਕਿਹਾ ਕਿ ਮੇਰਾ ਗਾਂਧੀ ਨਗਰ ਕੈਂਪ ਮੇਰਾ ਪਰਿਵਾਰ ਆ, ਉਹਨਾਂ ਨੇ ਵਾਸਤੇ ਇਹ ਸਟੈਂਡ ਬਣਾਇਆ ਸੀ ਕਿ ਬਾਰਿਸ਼ ਦੇ ਵਿੱਚ ਕਿਤੋਂ ਕੋਈ ਸਵਾਰੀ ਆਉਂਦੀ ਆ, ਉੱਥੇ ਰੁਕ ਸਕਦੀ ਆ, ਕਿ ਉਹ ਆਟੋ ਇੱਥੇ ਨਾ ਹੋਵੇ ਕੋਈ। ਤੇ ਸੈਰੀ ਭਾਈ ਦੇ ਰੇਵਨ ਕੱਟਣ ਦੇ ਵਿੱਚ ਹੀ ਆਪਾਂ ਸਾਰਾ ਇੱਥੇ ਕੀਤਾ ਸੀ ਜੁਗਾੜਮੈਂਟ। ਤੇ ਹੁਣ ਸਾਡੇ ਗਰੀਬਾਂ ਦਾ ਧੱਕਾ ਕਿਉਂ ਹੋ ਰਿਹਾ ਵਾ ਦੱਸੋ? ਅਸੀਂ ਗਰੀਬਾਂ ਨੇ 5-500 ਰੁਪਏ ਇਕੱਠਾ ਕਰਕੇ ਇੱਥੇ 35-40 ਹਜ਼ਾਰ ਰੁਪਇਆ ਲਾਇਆ।
ਜਿਹੜਾ ਧਾਰਮਿਕ ਫੋਟੋਆਂ ਜਿਹੜੀਆਂ
ਇਹ ਵੀ ਉਹਨਾਂ ਨੇ ਕੀਤਾ, ਕਮੇਟੀ ਘਰ ਵਾਲਿਆਂ ਨੇ ਬੇਅਦਬੀ ਕੀਤੀ ਆ।
ਬੇਅਦਬੀ ਕੀਤੀ ਹੈ ਜੀ।
ਸਾਡਾ ਇਹ ਸ਼ੰਕਰ ਭਗਵਾਨ ਸਾਰੀ ਸ੍ਰਿਸ਼ਟੀ ਦਾ ਮਾਲਕ ਆ ਤੇ ਇਹਨੂੰ ਏਦਾਂ ਨਹੀਂ ਕਰਨਾ ਚਾਹੀਦਾ। ਇਹਦੇ ਉੱਤੇ ਮੰਨ ਲਓ ਸਿੱਖਾਂ ਦੇ ਬਾਬੇ ਨਾਨਕ ਦੀ ਫੋਟੋ ਹੁੰਦੀ ਤੇ ਸਿੱਖਾਂ ਨੇ ਵੱਢ ਟੁੱਕ ਕਰ ਦੇਣੀ ਇੱਥੇ। ਇਹ ਵੇਖੋ।
ਮੇਰਾ ਨਾਮ ਮਨਜੀਤ ਸਿੰਘ ਜੀ।
ਜੀ, ਕੀ ਹੋਇਆ ਕਿ ਕਿਉਂ ਇਹ ਧਾਰਮਿਕ ਜਿਹੜੀਆਂ ਫੋਟੋਆਂ ਨੇ ਉਹਨਾਂ ਦੀ ਬੇਅਦਬੀ ਕੀਤੀ ਗਈ?
ਨਹੀਂ, ਬੇਅਦਬੀ ਤਾਂ ਨਹੀਂ ਕੀਤੀ ਸਰ। ਅੱਗੇ ਵੀ ਕਈ ਕਾਫੀ ਵਾਰ ਉਹਨਾਂ ਨੂੰ ਆਖਿਆ ਸੀ ਕਿ ਆਪਣਾ ਜਿਹੜਾ ਸਟੈਂਡ ਤੇ ਉਹ ਮੰਦਿਰ, ਸ਼ਨੀ ਮੰਦਿਰ ਵੱਲੋਂ ਕਿਹਾ ਹੈ। ਇਹਨਾਂ ਪਛਾਣ ਨਹੀਂ ਹਟਾਇਆ।
ਇਹ ਨਜਾਇਜ਼ ਕਬਜ਼ੇ ਹਟਾਉਣਾ ਬਿਲਕੁਲ ਠੀਕ ਗੱਲ ਆ, ਹਟਾਉਣੇ ਚਾਹੀਦੇ ਆ।
ਹਾਂਜੀ ਹਾਂਜੀ।
ਪਰ ਉੱਤੇ ਧਾਰਮਿਕ ਚਿੰਨ੍ਹ ਦੇ ਝੰਡੇ, ਧਾਰਮਿਕ ਫੋਟੋਆਂ ਉਹ ਪੈਰਾਂ 'ਚ ਰੋਲ ਕੇ ਆਏ ਹੋ ਤੁਸੀਂ, ਕਿੰਨਾ ਕੁ ਜਾਇਜ਼ ਆ?
ਉਹ ਨਹੀਂ, ਮੁੰਡਿਆਂ ਨੇ ਖਿਆਲ ਕੀਤਾ ਹੁਣ ਅਸੀਂ ਵੀ ਅੱਗੇ ਪਿੱਛੇ ਸਾਰਿਆਂ ਨੂੰ ਸਮਝਾਉਂਦੇ ਆ ਕਿ ਚਲੋ ਜੋ ਵੀ ਕਰਨਾ ਵਾ ਹੌਸਲੇ ਨਾਲ ਕੰਮ ਕਰਨਾ ਵਾ, ਮਤਲਬ ਗਲਤ ਨਹੀਂ ਕਿਸੇ ਦਾ ਕੰਮ ਕਰਨਾ, ਧਾਰਮਿਕ ਕਿਸੇ ਦਾ ਨੁਕਸਾਨ ਨਹੀਂ ਕਰਨਾ। ਸਾਰੇ ਧਰਮ ਜਿਹੜੇ ਇੱਕੋ ਬਰਾਬਰੀ ਹੈ, ਭਾਵੇਂ ਸਿੱਖ ਆ, ਭਾਵੇਂ ਮੁਸਲਮਾਨ, ਭਾਵੇਂ ਹਿੰਦੂ ਹੈ, ਭਾਵੇਂ ਕੋਈ।
ਤੇ ਕਿਉਂ ਕਿਉਂ ਇਹ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ?
ਚਲੋ ਜੇ ਮੁੰਡਿਆਂ ਕੋਲ ਗਲਤੀ ਹੋ ਗਈ ਤਾਂ ਅੱਗੋਂ ਤੋਂ ਇਹੋ ਜਿਹਾ ਨਹੀਂ ਕੰਮ ਹੋਊਗਾ। ਹੋਰ ਇਹੋ ਹੀ ਹੋ ਸਕਦਾ, ਹੋਰ ਕੀ ਹੋ ਸਕਦਾ ਜੀ।
ਕੀ ਨਾਮ ਹੈ ਜੀ?
ਬਲਬੀਰ ਸਿੰਘ।
ਕੀ ਕੀਤਾ ਜੀ ਅੱਜ ਤੁਸੀਂ?
ਅੱਜ ਇੱਥੋਂ ਗਾਂਧੀ ਚੌਂਕ ਤੋਂ ਲੈ ਕੇ ਤੇ ਫਾਟਕ ਤੱਕ ਜਿਹੜੇ ਅੱਗੇ ਲੋਕਾਂ ਨੇ ਵਧਾ ਵਧਾਏ ਜਾਂ ਰੇਹੜੀਆਂ ਖਿਲਾਰੀਆਂ, ਉਹਨਾਂ ਨੂੰ ਪਿੱਛੇ ਕੀਤਾ।
ਇੱਕ ਕੈਂਪ ਦੇ ਵਿੱਚ ਤੁਸੀਂ ਸ਼ੈੱਡ ਢਾਹ ਕੇ ਆਏ ਹੋ, ਉਹਦਾ ਕੀ ਮਸਲਾ?
ਉਹ ਰੋਡ ਦੇ ਵਿੱਚ ਸੀਗਾ।
ਵੈਸੇ ਤਾਂ ਰੋਡ ਤੋਂ ਬਿਲਕੁਲ ਸਾਈਡ ਤੇ ਹੈ ਬਾਹਰ ਦੇ ਨਾਲ।
ਨਹੀਂ, ਦੂਸਰੀ ਜਿਹੜੀ ਉਧਰੋਂ ਸਕੂਲ ਵੱਲੋਂ ਰੋਡ ਆਉਂਦੀ ਆ, ਉਹਦੇ ਬਿਲਕੁਲ ਵਿੱਚ।
ਤੁਹਾਨੂੰ ਪਤਾ ਕਿ ਉੱਥੇ ਧਾਰਮਿਕ ਫੋਟੋਆਂ ਤੁਸੀਂ ਪੈਰਾਂ 'ਚ ਰੋਲ ਕੇ ਆਏ ਔਰ ਇਸ ਗੱਲ ਦਾ ਵਿਵਾਦ ਖੜਾ ਹੋ ਗਿਆ ਔਰ ਔਨ ਰਿਕਾਰਡ ਆ ਸਾਰਾ ਕੁਝ।
ਹੋ ਸਕਦਾ ਹੋਵੇਗਾ। ਮਨਜੀਤ, ਤੂੰ ਵੇਖਿਆ ਸੀ?
ਫੋਟੋ ਲੱਗੀਆਂ ਸੀ ਉੱਥੇ,
ਧਾਰਮਿਕ ਝੰਡੇ ਉੱਥੇ ਪ੍ਰਭੂ ਸ਼੍ਰੀ ਰਾਮ ਦੀਆਂ ਫੋਟੋਆਂ, ਭਗਵਾਨ ਸ਼ੰਕਰ ਪਰਿਵਾਰ ਦੀਆਂ ਫੋਟੋਆਂ, ਭਗਵਾਨ ਕ੍ਰਿਸ਼ਨ ਦੀਆਂ ਫੋਟੋਆਂ ਪੈਰਾਂ 'ਚ ਰੋਲ ਰਹੀਆਂ ਤੁਸੀਂ।
ਮੈਂ ਤੇ ਉਦੋਂ ਉੱਥੇ ਮੈਂ ਥੋੜਾ ਅੱਗੇ ਸਾਂ।
ਤੁਹਾਡਾ ਹੀ ਨਾਂ ਲਿਆ ਜਾ ਰਿਹਾ ਕਿ ਤੁਸੀਂ ਉੱਥੇ ਮੌਜੂਦ ਸੀ ਔਰ ਬੇਅਦਬੀ ਹੋਈ। ਇਹੋ ਹੀ ਕਹਿੰਦੇ ਕਿ ਅਗਰ ਸਿੱਖ ਕਮਿਊਨਿਟੀ ਦੀਆਂ ਫੋਟੋਆਂ ਹੁੰਦੀਆਂ ਤੇ ਕਤਲੋ ਗੈਰਤ ਹੋਣੀ ਸੀ, ਤੇ ਅੱਜ ਹੁਣ ਕੀ ਕੀਤਾ ਜਾਏ ਉੱਥੇ ਜਿਹੜੀ ਬੇਅਦਬੀ?
ਨਹੀਂ, ਮੈਂ ਉੱਥੇ ਨਹੀਂ, ਮੈਂ ਤਾਂ ਦੂਸਰੀ ਸਾਈਡ ਤੇ, ਮੈਂ ਤਾਂ ਪਾਣੀ ਪੀਣ ਗਿਆ ਸੀ ਉਸ ਟਾਈਮ ਤੇ। ਮੈਂ ਉਸ ਟਾਈਮ ਤੇ
ਇਸ ਤਰੀਕੇ ਨਾਲ ਧਾਰਮਿਕ ਫੋਟੋਆਂ ਦੀ ਬੇਅਦਬੀ ਕਰਨਾ ਜਾਇਜ਼ ਹੈ?
ਨਹੀਂ, ਜਾਇਜ਼ ਤੇ ਨਹੀਂ ਕੋਈ। ਸਾਰੇ ਧਰਮ ਜਿਹੜੇ ਨੇ ਉਹ ਇੱਕੋ ਜਿਹੇ ਨੇ, ਸਾਰੇ ਧਰਮ ਜਿਹੜੇ ਨੇ ਸਤਿਕਾਰਯੋਗ ਨੇ।
ਉਹਨੂੰ ਢਾਇਆ, ਇਹ ਦੇਖਣਾ ਤੁਹਾਡਾ ਫਰਜ਼ ਨਹੀਂ ਜਾਂ ਫੋਟੋਆਂ ਲੁਹਾਉਣੀਆਂ ਫਰਜ਼ ਨਹੀਂ?
ਉਹ ਤੇ ਜਿਹੜੇ ਸਾਡੇ ਬੰਦੇ ਢਾਉਣ ਲੱਗੇ ਸੀ, ਉਹਨਾਂ ਨੂੰ ਵੇਖਣਾ ਚਾਹੀਦਾ, ਪਹਿਲਾਂ ਫੋਟੋਆਂ ਨੂੰ ਸਾਂਭ ਲੈਣਾ ਚਾਹੀਦਾ ਸੀ।
ਕੀ ਕਾਰਵਾਈ ਕੀਤੀ ਜਾਏਗੀ ਉਹਨਾਂ ਦੇ ਖਿਲਾਫ?
ਇਹ ਤੇ ਹੁਣ ਉਹਨਾਂ ਦੀ ਗਲਤੀ ਹੋ ਗਈ ਨਾ, ਫਿਰ ਉਹਨਾਂ ਨੂੰ ਵੇਖਣਾ ਚਾਹੀਦਾ ਸੀ ਨਾ, ਜਿਨ੍ਹਾਂ ਨੇ ਫੋਟੋਆਂ ਜਿਹੜੀਆਂ ਵੇਖੀਆਂ ਨਹੀਂ।
ਤੁਸੀਂ ਮੌਕੇ ਦੇ ਅਫਸਰ ਹੋ, ਤੁਸੀਂ ਤੁਹਾਡੀਆਂ ਹਦਾਇਤਾਂ ਤੇ ਉਹਨਾਂ ਨੇ ਕੀਤਾ ਹੋਵੇਗਾ, ਮੁਲਾਜ਼ਮ ਨੇ ਤੇ ਕੁਝ ਕਰਨਾ ਨਹੀਂ। ਤੁਸੀਂ ਮੌਕੇ ਦੇ ਅਫਸਰ ਗਏ?
ਮੌਕੇ ਤੇ ਵਿਕਾਸ ਜੀ ਵੀ ਗਏ ਸੀਗੇ ਉਹ ਵੀ, ਤੇ ਨੀਰ ਜੀ ਵੀ ਗਏ ਸੀ।
ਹੋਰ ਵੀ ਸਾਰਾ ਸਟਾਫ?
ਸਾਰਾ ਸਟਾਫ ਹੀ ਸੀ।
ਬਹੁਤ ਜ਼ਿਆਦਾ ਗਏ।
ਇਹ ਤੇ ਜਿੰਨੇ ਉਹ ਢਾਇਆ ਸੀ ਉਹਨੂੰ ਵੇਖਣਾ ਚਾਹੀਦਾ ਸੀ ਪਹਿਲੋਂ।
ਕਿੰਨੇ ਢਾਇਆ?
ਜਿਹੜੇ ਵੀ ਸਾਡੇ ਮੁਲਾਜ਼ਮ ਹੋਣਗੇ।
ਤੁਹਾਡੀ ਰਹਿਨੁਮਾਈ 'ਚ ਤੁਸੀਂ ਸਾਰੇ ਅਫਸਰ ਉੱਥੇ ਹੀ ਸੀ?
ਮੈਂ ਉਸ ਟਾਈਮ ਥੋੜਾ ਜਿਹਾ ਅੱਗੇ ਸੀ।
ਇਹ ਜਾਇਜ਼ ਹੈ ਕਿ ਨਹੀਂ ਜਾਇਜ਼?
ਹੈ ਤੇ ਨਜਾਇਜ਼ ਹੀ ਹੈ ਫਿਰ ਉਹ, ਜੇ ਫੋਟੋਆਂ ਦੇ ਤੋਂ ਵੇਖਣੀਆਂ ਚਾਹੀਦੀਆਂ ਸੀ, ਫੋਟੋਆਂ ਨਹੀਂ ਸੀ ਇਸ ਤਰ੍ਹਾਂ ਹੋਣਾ ਚਾਹੀਦਾ, ਕਿਉਂਕਿ ਆਪਾਂ ਫੋਟੋਆਂ ਤੇ ਇਸੇ ਕਰਕੇ ਲਾਉਂਦੇ ਹਾਂ।